ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਚਲੋ ਆਓ ਵੀ ਮੇਰੀ ਫੌਜ, ਵੀਡੀਓ ਬਣਾਈਏ ਸੂਟਾਂ ਦੀ, ਸੋਹਣੇ ਸੋਹਣੇ ਸੂਟ ਆਜੋ ਦਿਖਾਈਏ। ਆਜੋ ਮੇਰੇ ਪਿੱਛੇ ਪਿੱਛੇ ਹੁਣ ਜਰੀ, ਤੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਕਰਦੇ ਹਾਂ ਸ਼ੁਰੂਆਤ, ਦਿਖਾਉਂਦੇ ਹਾਂ ਸੂਟ ਤੁਹਾਨੂੰ ਅੱਜ। ਬਹੁਤ ਸੋਹਣੇ ਜਿਹੇ ਸੂਟ ਜਿਹੜੇ ਰੈਡੀ ਕਰਾਏ ਆਪਾਂ ਤੇ ਜਿਹੜੇ ਅੱਜ ਤੁਹਾਡੇ ਲਈ ਲੈ ਕੇ ਆਉਣੇ ਆ। ਚੈੱਕ ਕਰੋ ਕਾਟਨ ਦੇ ਸੂਟ, ਬਾਟਮ ਵਰਕ ਵਾਲੇ ਸੂਟ ਆ। ਅੱਛਾ, ਆ ਸੱਚ ਐਮਬ੍ਰੋਇਡਰੀ ਵਾਸਤੇ ਆਇਆ ਫੈਬਰਿਕ। ਤੇ ਬਾਕੀ ਸੂਟ ਤੁਹਾਨੂੰ ਸਾਰੇ ਦਿਖਾਉਣਾ ਮੈਂ, ਚੈੱਕ ਕਰਾਉਣਾ ਸਾਰਿਆਂ ਦੀਆਂ ਵੀਡੀਓ ਆਪਾਂ ਹੁਣੇ ਅਪਲੋਡ ਕਰਦੇ ਆ, ਲੱਗੇ ਆ ਸ਼ੁਰੂ ਕਰਨ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਸੂਟ ਸੋਹਣੇ ਸੋਹਣੇ। ਲਓ ਜੀ, ਚੈੱਕ ਕਰ ਲਓ ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ ਜੇ ਜਾਮ ਕਾਟਨ ਦੇ ਸੂਟਾਂ ਦੀ, ਤੇ ਨਾਲ ਮਸਲੀਨ ਦੇ, ਤੇ ਨਾਲ ਸੂਟ ਆਉਣੇ ਜੇ ਬਹੁਤ ਸੋਹਣੇ ਇਹਦੇ ਵਿੱਚ ਜਿਹੜੇ ਆ ਕਾਟਨ ਦੇ, ਤੇ ਬੜੇ ਸੋਹਣੇ ਤੇ ਸਸਤੇ ਰੇਟਾਂ ਦੇ ਵਿੱਚ ਆਉਣੇ ਜੇ ਸਾਰੇ। ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਅੱਜ ਵੀਡੀਓ ਜਿਹੜੀ ਹੈ ਜ਼ਿਆਦਾ ਲੰਬੀ ਨਹੀਂ ਹੋਣੀ, ਕਿਉਂਕਿ ਅੱਜ ਸਟਾਕ ਜਿਹੜਾ ਘੱਟ ਹੈ ਥੋੜਾ ਜਿਹਾ ਆਪਣੇ ਕੋਲ, ਤੇ ਇਸ ਕਰਕੇ ਇਹ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਦੇ ਦੇਣੇ ਸਸਤੇ ਰੇਟਾਂ ਦੇ ਵਿੱਚ। ਤੇ ਚੈੱਕ ਕਰਿਓ ਜੀ, ਪਹਿਲਾ ਸੂਟ ਪਿਸਤਾ ਸ਼ੇਡ ਦੇ ਵਿੱਚ, ਤੇ ਇਹਦਾ ਜਿਹੜਾ ਫੈਬਰਿਕ ਜੇ ਉਹ ਹੈਗਾ ਜੇ ਜਾਮ ਕਾਟਨ ਦਾ। ਬਹੁਤ ਸੋਹਣਾ ਸੂਟ ਜੇ, ਘੇਰੇ ਤੇ ਆ ਗਿਆ ਜੇ ਸਾਰੇ ਵਰਕ, ਐਮਬ੍ਰੋਇਡਰੀ ਇਹਦੇ ਬਹੁਤ ਸੋਹਣੀ, ਸੈਲਫ ਸੈਲਫ ਦਾ ਡਿਜ਼ਾਈਨ ਜੇ ਬਹੁਤ ਪਿਆਰਾ ਜਿਹਾ। ਤੇ ਇਹ ਤੁਸੀਂ ਫੈਬਰਿਕ ਚੈੱਕ ਕਰ ਸਕਦੇ ਜੇ ਜਾਮ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਸੂਟ ਜਿਹੜਾ ਜੇ ਸਟਿਚ ਹੁੰਦਾ ਜੇ। ਦੁਪੱਟਾ ਨਾਲ ਜੇ ਮਸਲੀਨ ਦਾ, ਤੇ ਦੁਪੱਟੇ ਦੇ ਵੀ ਪੱਲਿਆਂ ਦੇ ਉੱਤੇ ਆਉਣਗੇ ਸਾਰੇ ਐਮਬ੍ਰੋਇਡਰੀ, ਤੇ ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਜੇ। ਤੇ ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ। ਰੇਟ ਪੂਰੇ ਚੈਲੰਜਿੰਗ ਵਾਲੇ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਦਵਾਂਗੇ ਸੱਤ ਸੌ ਪੰਤਾਲੀ ਰੁਪਈਏ ਤੇ ਸ਼ਿਪਿੰਗ ਹੋਊਗੀ ਜੇ ਫ੍ਰੀ। ਤੇ ਇਹ ਲੱਗੀ ਜੇ ਸੇਲ ਬਹੁਤ ਸੋਹਣੀ ਕਾਟਨ ਦੇ ਸੂਟਾਂ ਦੀ। ਤੇ ਕਲਰ ਇਹ 'ਚ ਤੁਹਾਨੂੰ ਦਿਖਾ ਦਿੰਨੇ ਦੂਸਰਾ। ਆ ਲਓ ਜੀ, ਸ਼ੇਡ ਆ ਗਈ ਜੇ ਪਿਸਤਾ, ਉਹ ਸੌਰੀ ਪੀਚ, ਪੀਚ ਆ ਗਿਆ ਕਲਰ। ਬਹੁਤ ਸੋਹਣੇ, ਮਤਲਬ ਲਾਈਟ ਚਾਰਟ ਨੇ ਬਹੁਤ ਟੌਪ ਦੇ, ਗਰਮੀਆਂ ਦੇ ਪਾਉਣ ਵਾਲੇ ਤੇ ਫੈਂਸੀ ਆਈਟਮਾਂ ਜੇ। ਦੁਪੱਟੇ ਸਾਰੇ ਜਿਹੜੇ ਜੇ ਇਹਨਾਂ ਦੇ ਬਣੇ ਜੇ ਡਿਜ਼ਾਈਨਰ, ਕੱਟ ਵਰਕ ਤੇ ਨਾਲ ਇਹਨਾਂ ਦੇ ਹੋਇਆ ਜੇ ਉੱਪਰ ਵਰਕ ਬਹੁਤ ਸੋਹਣਾ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਸੱਤ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਇਹ ਆ ਗਿਆ ਫਰੋਜੀ। ਤੇ ਜਲਦੀ ਜਲਦੀ ਬੁੱਕ ਕਰਿਓ, ਲੇਟ ਨਾ ਕਰਿਓ। ਜਿੰਨਾ ਜਲਦੀ ਬੁੱਕ ਕਰੋਗੇ ਓਨਾ ਛੇਤੀ ਸੂਟ ਮਿਲੂਗਾ ਤੁਹਾਨੂੰ। ਜੇ ਲੇਟ ਹੋ ਗਏ ਤਾਂ ਫਿਰ ਸਟਾਕ ਜਿਹੜਾ ਜੇ ਉਹ ਨਹੀਂ ਜੇ ਬਚਦਾ। ਤੇ ਆ ਵੀ ਸੂਟ ਤੁਸੀਂ ਚੈੱਕ ਕਰ ਸਕਦੇ ਜੇ, ਫਰੋਜੀ ਦੇ ਨਾਲ ਦੁਪੱਟੇ ਦਾ ਕੰਟਰਾਸਟ ਬਹੁਤ ਪਿਆਰਾ ਜੇ। ਰੇਟ ਸੱਤ ਸੌ ਤੇ ਪੰਤਾਲੀ ਰੁਪਈਏ, ਫੈਬਰਿਕ ਹੈਗਾ ਜੇ ਕਾਟਨ ਦਾ। ਇਹ ਤੋਂ ਬਾਅਦ ਆਹ ਸੂਟ ਜਿਹੜੇ ਆ, ਇਹ ਤੁਸੀਂ ਪਹਿਲਾਂ ਵੇਖੇ ਸੀਗੇ, ਇਹ ਸੂਟ ਵਿਕੇ ਸੀ ਹਜ਼ਾਰ ਪਲੱਸ ਦੀ ਰੇਂਜ ਦੇ ਵਿੱਚ, ਤੇ ਜਿਹੜੇ ਅੱਜ ਤੁਹਾਨੂੰ ਆਪਾਂ ਦੇ ਦਿੰਦੇ ਆ ਪੀਚ ਕਲਰ ਦੇ ਨਾਲ, ਬਹੁਤ ਸੋਹਣਾ ਔਰਗੈਂਜਾ ਦੁਪੱਟੇ ਦੇ ਨਾਲ, ਸਾਰਾ ਦੁਪੱਟੇ ਦੇ ਉੱਤੇ ਸੀਕੁਐਂਸ ਵਰਕ ਹੈ ਲੈਸ ਦਾ ਵੀ, ਤੇ ਪਲੱਸ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਜੇ ਤਿੱਲੇ ਦਾ ਵਰਕ ਨਾਲ ਗੋਟਾ ਪੱਟੀ ਬਹੁਤ ਸੋਹਣੀ ਹੋਈ ਜੇ। ਸਾਰੇ ਸੂਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਵਰਕ ਇਹਦੇ ਉੱਤੇ, ਤੇ ਥੱਲੇ ਪੈਚ ਵਰਕ ਜਿਹੜਾ ਜੇ ਸੇਮ ਔਰਗੈਂਜਾ ਦਾ ਲੱਗਾ। ਇੱਧਰ ਬਾਹਾਂ ਦੇ ਉੱਤੇ ਵੀ ਵਰਕ ਆ ਤੇ ਸਾਰਾ ਸੂਟ ਜਿਹੜਾ ਤੁਹਾਨੂੰ ਮਿਲ ਜਾਣਾ ਜੇ। ਅੱਜ ਦੇ ਰੇਟ ਜਿਹੜੇ ਆ ਇਹਦੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਤੁਸੀਂ ਚਾਹੇ ਮੰਗਵਾ ਲਿਓ। ਆ ਲਓ ਜੀ, ਕਲਰ ਕੰਟਰਾਸਟ ਚੈੱਕ ਕਰਿਓ ਜੀ, ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਸੀ ਗ੍ਰੀਨ। ਤੇ ਇਹ ਤੁਸੀਂ ਸੇਮ ਲੈ ਸਕਦੇ ਜੇ ਗੋਟਾ ਪੱਟੀ ਵਰਕ, ਥੱਲੇ ਇਹਦੇ ਲੱਗਾ ਜੇ ਪੈਚ ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹਦੇ ਨਾਲ ਸ਼ਿਮਰ ਦਾ ਦੁਪੱਟਾ ਵੀ ਸਾਰਾ ਡਿਜ਼ਾਈਨਰ ਜੇ, ਫੋਰ ਸਾਈਡ ਲੈਸ ਲੱਗੀ ਜੇ। ਤੇ ਇਹ ਵੀ ਤੁਸੀਂ ਸੂਟ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ ਬੁੱਕ ਕਰ ਸਕਦੇ ਜੇ ਤੇ ਸ਼ਿਪਿੰਗ ਦਵਾਂਗੇ ਫ੍ਰੀ। ਰੇਟ ਦਵਾਂਗੇ ਸੱਤ ਸੌ ਪੰਤਾਲੀ ਵਾਲੇ, ਉਹ ਵੀ ਫ੍ਰੀ ਵਾਲੇ। ਰੇਟ ਬਹੁਤ ਸਸਤੇ ਤੇ ਬਹੁਤ ਜ਼ਿਆਦਾ ਪਿਆਰੇ। ਤੇ ਆ ਵੀ ਸੂਟ ਤੁਸੀਂ ਚੈੱਕ ਕਰ ਲਿਓ ਪੀਚ ਕਲਰ ਦੇ ਵਿੱਚ ਤੇ ਦੁਪੱਟਾ ਨਾਲ ਔਰਗੈਂਜਾ ਦਾ, ਦੁਪੱਟੇ ਦੇ ਉੱਪਰ ਵੀ ਇਹਦੇ ਆਊਗਾ ਸਾਰਾ ਹੀ ਗੋਟਾ ਪੱਟੀ ਦਾ ਵਰਕ, ਲੈਸ ਦਾ ਵਰਕ ਤੇ ਡਿਜੀਟਲ ਪ੍ਰਿੰਟ ਦੇ ਵਿੱਚ ਜੇ ਦੁਪੱਟਾ ਔਰਗੈਂਜਾ ਦਾ। ਖੁੱਲੇ ਡੁੱਲੇ ਦੁਪੱਟੇ ਨੇ ਤੇ ਖੁੱਲੇ ਡੁੱਲੇ ਸੂਟ ਨੇ। ਰੇਟ ਦਵਾਂਗੇ ਤੁਹਾਨੂੰ ਸੱਤ ਸੌ ਪੰਤਾਲੀ ਰੁਪਈਏ ਤੇ ਸੂਟ ਬਹੁਤ ਸੋਹਣਾ ਜੇ, ਇਹ ਵੀ ਚੈੱਕ ਕਰ ਸਕਦੇ ਜੇ ਤੁਸੀਂ। ਇਹਦੀ ਲੈਂਥ ਜਿਹੜੀ ਜੇ ਬਤਾਲੀ ਤੱਕ ਇਹਦੀ ਵੀ ਰੈਡੀ ਹੋ ਜਾਂਦੀ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਲਰ ਚੈੱਕ ਕਰਿਓ, ਬਹੁਤ ਸੋਹਣੀ ਸ਼ੇਡ ਜੇ ਪਿਸਤਾ। ਤੇ ਇਹ ਵੀ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਆਹ ਸੂਟ ਤਾਂ ਬਹੁਤ ਜ਼ਿਆਦਾ ਡਿਮਾਂਡ ਰਹੀਆਂ, ਪਰ ਇਹ ਇਸ ਟਾਈਮ ਦੇ ਉੱਤੇ ਇੱਕੋ ਹੀ ਪੀਸ ਜੇ ਆਪਣੇ ਕੋਲ, ਤੇ ਜਿਹੜਾ ਕਸਟਮਰ ਪਹਿਲਾਂ ਲੈ ਗਿਆ ਸੋ ਪਹਿਲਾਂ ਲੈ ਗਿਆ। ਇਸ ਤੋਂ ਬਾਅਦ ਜਿਹੜਾ ਜੇ ਇਹ ਰੀਸਟਾਕ ਨਹੀਂ ਜੇ ਹੋਣੇ। ਦੁਪੱਟਾ ਕੋਟਾ ਡੋਰੀਆ ਦੇ ਸੀਕੁਐਂਸ ਵਾਲਾ ਨਾਲ ਤੇ ਇਧਰੋਂ ਸੂਟ ਦੇ ਉੱਤੇ ਸਾਰਾ ਤੁਸੀਂ ਵੇਖ ਸਕਦੇ ਜੇ ਐਮਬ੍ਰੋਇਡਰੀ ਵਰਕ, ਪੈਚ ਵਰਕ ਤੇ ਰੇਟ ਉਹੀ ਸੇਮ ਸੱਤ ਸੌ ਪੰਤਾਲੀ ਰੁਪਏ, shipping free all over India 'ਚ। ਆ ਵੀ ਸੂਟ ਚੈੱਕ ਕਰਿਓ, ਸੋਹਣੇ ਜਿਹੇ ਕੰਟਰਾਸਟ ਦੇ ਨਾਲ। ਇਹਦੇ ਵਿੱਚ ਆ ਵੀ ਪੈਚ ਵਰਕ ਆ, ਇਹਦੇ ਨਾਲ ਦਾ ਸੇਮ ਪੈਚ ਵਰਕ ਲੱਗਾ ਆ, ਸਿਰਫ ਉਹ ਕਲਰ ਤੁਹਾਨੂੰ ਥੋੜਾ ਜਿਹਾ ਜਾਪਦਾ ਫਰਕ, ਪਰ ਸੇਮ ਇਹਦਾ ਹੀ ਪੈਚ ਜਿਹੜਾ ਆ ਉਹ ਇਹਦੇ ਵਿੱਚ ਘੇਰੇ ਤੇ ਲੱਗਾ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ, ਰੇਟ ਉਹੀ ਸੇਮ ਸੱਤ ਸੌ ਪੰਤਾਲੀ ਰੁਪਈਏ। ਤੇ ਆ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਜੇ, ਇਹਨਾਂ ਦੇ ਰੇਟ ਆਉਣਗੇ ਜੇ ਪਲੱਸ, ਤੇ ਕੁਆਲਿਟੀ ਜਿਹੜੀ ਆ ਉਹ ਵੀ ਪਲੱਸ ਦੀ ਆ ਤੇ ਰੇਂਜ ਜਿਹੜੀ ਆ ਉਹ ਵੀ ਪਲੱਸ ਦੀ। ਤੇ ਚੈੱਕ ਕਰਿਓ ਸੂਟ, ਇਹ ਸੂਟ ਬਹੁਤ ਪਿਆਰਾ ਜੇ ਕਾਟਨ ਦੇ ਉੱਤੇ, ਵਰਕ ਬਹੁਤ ਸੋਹਣਾ ਜੇ ਘੇਰੇ ਤੇ। ਤੇ ਇਹਦਾ ਫੈਬਰਿਕ ਜਿਹੜਾ ਸ਼ਰਟ ਦਾ ਜੇ ਕਾਟਨ ਦਾ ਜੇ ਤੇ ਬਾਟਮ ਇਹਦੇ ਨਾਲ ਜਿਹੜੀ ਜੇ ਉਹ ਵੀ ਕਾਟਨ ਦੀ ਜੇ ਤੇ ਦੁਪੱਟਾ ਜਿਹੜਾ ਜੇ ਉਹ ਮਸਲੀਨ ਦਾ ਜੇ, ਦੁਪੱਟੇ ਤੇ ਵੀ ਵਰਕ ਮਿਲ ਜੂਗਾ ਤੁਹਾਨੂੰ। ਇਹਦੇ ਕਾਰਨਰ ਜਿਹੜੇ ਆ ਫਲਾਵਰ ਬਣੇ ਪੱਲਿਆਂ ਦੇ ਉੱਤੇ। ਆ ਲਓ ਜੀ, ਚਾਰੇ ਚਾਰੇ ਫਲਾਵਰ ਬਣੇ ਆ ਕਾਰਨਰ ਦੇ ਉੱਤੇ, ਵੇਖ ਸਕਦੇ ਜੇ ਤੁਸੀਂ, ਬਹੁਤ ਸੋਹਣੇ ਡਿਜ਼ਾਈਨ ਬਣੇ ਇਹਦੇ ਕਾਰਨਰ ਜਿਹੜੇ ਪੂਰੇ ਫੁੱਲ ਬਣੇ। ਤੇ ਇਹ ਬਾਟਮ ਇਹਦੇ ਨਾਲ ਤੇ ਆਹ ਸੋਹਣੀ ਜੀ ਸ਼ਰਟ ਤੇ ਢਾਈ ਢਾਈ ਮੀਟਰ ਦੀ ਕੱਟ ਜੇ। ਰੇਟ ਇਹਦਾ ਹੈਗਾ ਜੇ ਅੱਠ ਸੌ ਨੱਬੇ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਸੂਟ ਚੈੱਕ ਕਰਿਓ ਜੀ, ਬਹੁਤ ਸ਼ਾਨਦਾਰ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਵਰਕ ਬਹੁਤ ਸੋਹਣਾ ਜੇ ਇਹਦਾ। ਤੇ ਇਹ ਵੀ ਸੂਟ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਦੁਪੱਟਾ ਮਸਲੀਨ ਦਾ ਜੇ ਨਾਲ ਇਹਦੇ।
ਤੇ ਆ ਵੀ ਚੈੱਕ ਕਰਿਓ ਜੀ, ਮਾਡਲ ਵਾਲਾ ਸੂਟ ਜੇ, ਲੇਟੈਸਟ ਡਿਜ਼ਾਈਨ ਜੇ, ਤੇ ਤੁਸੀਂ ਇਹ ਸੂਟ ਵੇਖ ਸਕਦੇ ਜੇ, ਚੈੱਕ ਕਰਿਓ ਜੀ। ਬਹੁਤ ਸੋਹਣਾ ਸੂਟ ਜੇ, ਡਿਟੋ ਓਰੀਜਨਲ ਇਦਾਂ ਹੀ ਸੂਟ ਜਿਹੜਾ ਇਹ ਬਣਿਆ ਜੇ। ਨੈਕ ਤੇ ਡਿਜ਼ਾਈਨ ਆ, ਬਾਹਾਂ ਦੇ ਉੱਪਰ ਆ ਤੇ ਥੱਲੇ ਪੌਂਚੇ ਤੇ ਨਾਲ ਦੁਪੱਟਾ ਤੁਸੀਂ ਵੇਖ ਸਕਦੇ ਜੇ। ਸੇਮ ਸੂਟ ਜਿਹੜਾ ਜੇ ਇਦਾਂ ਹੀ ਰੈਡੀ ਹੋਣਾ ਜੇ। ਆ ਆ ਗਿਆ ਇਹਦੀ ਨੈਕ ਦੇ ਉੱਤੇ ਡਿਜ਼ਾਈਨ ਤੇ ਆਹ ਸੋਹਣਾ ਜਿਹਾ ਦੁਪੱਟਾ ਆ ਗਿਆ ਮਸਲੀਨ ਦਾ ਸੀਕੁਐਂਸ ਵਾਲਾ। ਤੇ ਇਧਰੋਂ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ, ਇਹਦੇ ਆ ਜਾਣਾ ਜੇ ਪੌਂਚਿਆਂ ਦੇ ਉੱਤੇ, ਇਧਰਲੀ ਸਾਈਡ ਹੋਣਾ ਆ ਰਿਹਾ ਜੀ। ਆਹ ਵਰਕ ਜਿਹੜਾ ਜੇ ਇਹਦੇ ਆਉਣਾ ਜੇ ਪੌਂਚਿਆਂ ਦੇ ਉੱਪਰ ਤੇ ਆਹ ਜਿਹੜਾ ਵਰਕ ਇਹਦੇ ਆ ਜਾਣਾ ਜੇ ਬਾਹਾਂ ਦੇ ਉੱਪਰ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਸੇਮ ਇਦਾਂ ਹੀ ਮਾਡਲ ਸੂਟ ਜਿਹੜਾ ਜੇ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਅੱਠ ਸੌ ਤੇ ਨੱਬੇ ਰੁਪਈਆਂ ਦੇ ਨਾਲ। ਫੈਬਰਿਕ ਹੈਗਾ ਜੇ ਕੈਮਰਿਕ ਕਾਟਨ ਦਾ, ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲਾ ਸੂਟ ਜੇ। ਰੇਟ ਆਊਗਾ ਜੇ ਅੱਠ ਸੌ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਇਹਨਾਂ ਦੇ ਵਿੱਚ। ਤੇ ਆ ਵੀ ਸੂਟ ਚੈੱਕ ਕਰਿਓ, ਆ ਵੀ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਤੇ ਇਹਦਾ ਫੈਬਰਿਕ ਜਿਹੜਾ ਜੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਕਾਟਨ ਦਾ, ਬਹੁਤ ਪਿਆਰਾ ਸਟੱਫ ਜੇ, ਕਢਾਈ ਬਹੁਤ ਸੋਹਣੀ ਜੇ ਵਰਕ ਦੀ। ਤੇ ਇਧਰੋਂ ਦੁਪੱਟਾ ਜਿਹੜਾ ਜੇ ਸਾਰੀਆਂ ਬੂਟੀਆਂ ਬਣੀਆਂ ਦੁਪੱਟੇ 'ਚ, ਬਹੁਤ ਸੋਹਣਾ ਦੁਪੱਟਾ ਜੇ, ਪੱਲੇ ਵੀ ਵਰਕ ਹੋਏ ਇਹਦੇ ਤੇ ਸਾਰੇ ਸੂਟ ਦੇ ਵਿੱਚ ਨਿੱਕੀਆਂ ਨਿੱਕੀਆਂ ਬੂਟੀਆਂ ਮਿਲ ਜਾਣਗੀਆਂ। ਇਹ ਵੀ ਤੁਹਾਨੂੰ ਸੇਮ ਸੂਟ ਮਿਲ ਜੂਗਾ ਜੇ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਈਆਂ ਦੇ ਨਾਲ, shipping free all over India 'ਚ। ਤੇ ਆ ਇਸ ਤੋਂ ਬਾਅਦ ਫੇਰ ਆ ਗਿਆ ਜੇ ਸੂਟ ਬਹੁਤ ਸੋਹਣਾ ਡਿਜ਼ਾਈਨਰ, ਤੇ ਇਹ ਤੁਸੀਂ ਵੇਖ ਸਕਦੇ ਜੇ, ਰੇਟ ਚੈੱਕ ਕਰ ਲਿਓ ਤੇ ਕੁਆਲਿਟੀ ਚੈੱਕ ਕਰ ਲਿਓ, ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਬੁੱਕ ਕਰ ਲਿਓ ਸੂਟ। ਸੇਮ ਜਿੱਦਾਂ ਪਹਿਲਾ ਸੂਟ ਤੁਹਾਨੂੰ ਦਿਖਾਇਆ ਜਿਹਦੇ ਵਰਕ ਆਉਂਦਾ ਆ ਸੇਮ ਦੁਪੱਟੇ ਦੇ ਉੱਪਰ, ਤੇ ਇਦਾਂ ਹੀ ਸੇਮ ਇਹਦੇ ਘੇਰੇ ਤੇ ਬਾਟਮ ਆ ਜਾਂਦੀ ਨਾਲ ਇਹਦੇ ਸੈਲਫ ਦੀ ਕਾਟਨ ਦੀ। ਤੇ ਇਹਦਾ ਵੀ ਰੇਟ ਸੇਮ ਆਊਗਾ ਜੇ ਅੱਠ ਸੌ ਨੱਬੇ ਰੁਪਏ, shipping free all over India 'ਚ। ਤੇ ਆਹ ਆ ਗਿਆ ਜੇ ਸਭ ਤੋਂ ਸੋਹਣਾ ਸੂਟ ਤੇ ਘੈਂਟ ਸੂਟ। ਤੇ ਇਹ ਤੁਸੀਂ ਕਲਰ ਵੇਖ ਲਿਓ, ਨਾਲ ਇਹਦੇ ਬਾਟਮ ਦੇ ਉੱਤੇ ਵਰਕ ਚੈੱਕ ਕਰ ਲਿਓ ਕਿੰਨਾ ਸੋਹਣਾ ਆ। ਦੁਪੱਟਾ ਪਿਓਰ ਦਾ ਜੇ, ਫੁੱਲ ਪਿਓਰ ਦਾ, ਕਲਰ ਸਿੰਗਲ ਜੇ, ਸੋਲੋ ਕਲਰ ਜੇ। ਰੇਟ ਆਉਣਾ ਜੇ ਇਹਦਾ ਵੀ ਸੇਮ ਅੱਠ ਸੌ ਤੇ ਨੱਬੇ ਰੁਪਈਏ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ 'ਚ। ਤੇ ਇਹ ਸਾਡੇ ਕੋਲ ਅੱਜ ਦਾ ਸਟਾਕ ਹੈ ਜਿਹੜਾ ਆਪਾਂ ਵੀਡੀਓ 'ਚ ਪਾਤਾ ਆ। ਤੇ ਇਹ ਆਪਾਂ ਵੀਡੀਓ ਤੁਹਾਨੂੰ ਦੇਤੀ ਆ ਸੋਹਣੇ ਜਿਹੇ ਸੂਟਾਂ ਦੀ, ਤੇ ਕੱਲ ਦੀ ਵੀਡੀਓ ਜਿਹੜੀ ਆ ਉਹਦੀ ਅੱਜ ਹੀ ਹਾਈਲਾਈਟ ਦੇ ਦਿੰਦੇ ਤੁਹਾਨੂੰ। ਚੈੱਕ ਕਰਿਓ ਬਾਟਮ ਵਰਕ ਵਾਲੇ ਸੂਟ, ਬਹੁਤ ਸੋਹਣੇ ਸੋਹਣੇ ਸੂਟ ਜੇ, ਚੈੱਕ ਕਰ ਲਿਓ ਜੀ, ਬਹੁਤ ਪਿਆਰੇ ਪਿਆਰੇ ਪੈਚ ਵਾਲੇ ਵਰਕ, ਬਾਟਮਾਂ ਵਰਕ। ਤੇ ਇਹ ਤੁਹਾਨੂੰ ਆਪਾਂ ਕੱਲ ਦੀ ਵੀਡੀਓ 'ਚ ਦੇਵਾਂਗੇ ਤੇ ਅੱਜ ਤੁਹਾਨੂੰ ਹਾਈਲਾਈਟ ਦੇ ਦਿੰਨੇ ਆ। ਉਸ ਤੋਂ ਬਾਅਦ ਆਏ ਆਲ ਓਵਰ ਸੂਟ, ਨਾਲ ਦੁਪੱਟੇ ਪੈਚ ਵਾਲੇ, ਬਹੁਤ ਸੋਹਣੇ ਸੋਹਣੇ ਸੂਟ ਨੇ, ਪ੍ਰਿੰਟ ਬਹੁਤ ਸ਼ਾਨਦਾਰ ਆਏ ਜੀ ਇਹਨਾਂ ਦੇ ਵਿੱਚ ਵੀ। ਤੇ ਇਹ ਸਾਰੇ ਸੂਟਾਂ ਦੀ ਵੀਡੀਓ ਆਪਾਂ ਤੁਹਾਨੂੰ ਦੇਵਾਂਗੇ ਕੱਲ ਨੂੰ, ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਅੱਠ ਵਜੇ ਸਵੇਰੇ ਵੀਡੀਓ ਸਾਡੀ ਡੇਲੀ ਜਿਹੜੀ ਆਉਣ ਡਈ ਆ, ਪੋਸਟ ਹੋਣ ਡਈ ਆ। ਤੇ ਸੋਹਣੇ ਸੋਹਣੇ ਸੂਟ ਵੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ, Facebook page ਤੇ ਵੀ ਆਪਾਂ ਤੁਹਾਨੂੰ ਮਿਲਦੇ ਆ। ਤੇ ਇੱਥੇ ਆਪਾਂ ਅੱਜ ਦੀ ਵੀਡੀਓ ਦੀ ਕਰਦੇ ਆ ਸਮਾਪਤੀ ਤੇ ਫਤਿਹ ਬੁਲਾਉਂਦੇ ਆ ਜੀ ਤੁਹਾਨੂੰ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।